ਮੰਗਾ sahota rangian ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰਾ ਖਿਆਲ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ। ਧੁੰਦ ਅੱਜ ਬਹੁਤ ਜ਼ਿਆਦਾ ਪੈ ਰਹੀ ਹੈ। ਕੁਝ ਟਾਈਮ ਦੀਆਂ ਲਾਈਨਾਂ ਸੁਣਾਉਣ ਜਾ ਰਿਹਾ, ਜਿਹੜੀਆਂ ਪੋਹ ਦੇ ਮਹੀਨੇ ਦੇ ਨਾਲ ਜੁੜੀਆਂ ਹੋਈਆਂ ਨੇ। ਪੋਹ ਦਾ ਮਹੀਨਾ ਪੈਂਦਾ ਨੂਰ ਬੱਲੀਏ, ਪੋਹ ਦਾ ਮਹੀਨਾ ਪੈਂਦਾ ਨੂਰ ਬੱਲੀਏ, ਮਿੱਤਰਾਂ ਨੂੰ ਮਿਲ ਜਾ ਜ਼ਰੂਰ ਬੱਲੀਏ, ਆ ਕੇ ਤੂੰ ਮਿੱਤਰਾਂ ਨੂੰ ਮਿਲ ਜਾ ਜ਼ਰੂਰ ਬੱਲੀਏ। ਲੱਗੀਆਂ ਦੇ ਬੋਲ ਮੈਂ ਪੁਗਾਵਾਂ ਮਿੱਤਰਾ, ਲੱਗੀਆਂ ਦੇ ਬੋਲ ਮੈਂ ਪੁਗਾਵਾਂ ਮਿੱਤਰਾ, ਛਿਪਿਆ ਨਾ ਚੰਨ ਕਿਵੇਂ ਆਵਾਂ ਮਿੱਤਰਾ ਵੇ, ਮੈਂ ਛਿਪਿਆ ਨਾ ਚੰਨ ਕਿਵੇਂ ਆਵਾਂ ਮਿੱਤਰਾ। ਬਹੁਤ ਜ਼ਿਆਦੇ ਅੱਜ ਮਿੱਤਰੋ ਧੁੰਦ ਪੈ ਰਹੀ ਹੈ, ਕਿਉਂਕਿ ਠੰਡ ਵੀ ਟਾਈਮ ਟਾਈਮ ਨਾਲ ਆਪਦਾ ਜਿਹੜਾ ਰੰਗ ਦਿਖਾਉਂਦੀ ਹੈ, ਕਿਉਂਕਿ ਪਿਛਲੇ ਮਹੀਨੇ 'ਚ ਨਹੀਂ ਠੰਡ ਪਈ। ਕੁਦਰਤ ਨੇ ਜਿਹੜਾ ਆਪਦਾ ਟਾਈਮ ਆ, ਜਾਂ ਗਰਮੀ ਆ ਜਾਂ ਸਰਦੀ ਆ, ਉਹਨੇ ਟਾਈਮ ਦੇ ਨਾਲ ਆਪਦਾ ਜਿਹੜਾ ਰੰਗ ਦਿਖਾਉਣਾ ਹੀ ਆ। ਦੇਖੋ ਹੱਥ ਪੈਰ ਸੁੰਨ ਹੋ ਰਹੇ ਨੇ। ਔਖਾ ਤਾਂ ਸਾਰਿਆਂ ਨੂੰ ਹੀ ਆ, ਤੁਹਾਨੂੰ ਪਤਾ ਹੀ ਆ ਵੀ ਕੰਮ ਕਰੇ ਬਿਨਾਂ ਵੀ ਨਹੀਂ ਸਰਦਾ, ਪਿੱਛੇ ਕਬੀਲਦਾਰੀਆਂ ਨੇ। ਭਾਈ ਤਕੜੇ ਦਾ ਸਰ ਜਾਂਦਾ, ਕਿਉਂਕਿ ਤੁਹਾਨੂੰ ਪਤਾ ਆਮ ਬੰਦੇ ਦਾ ਨਹੀਂ ਸਰਦਾ। ਜੀ ਤਾਂ ਸਾਡਾ ਵੀ ਬਹੁਤ ਕਰਦਾ ਵੀ ਆਹ ਠੰਡ ਠੰਡ ਦਾ ਮਹੀਨਾ, ਇਹੋ ਜਿਹੇ 'ਚ ਕੰਮਕਾਰ ਕੋਈ ਨਾ ਕਰੀਏ, ਪਰ ਜਿਹੜੇ ਪਿੱਛੇ ਘਰ ਦੇ ਹਾਲਾਤ ਨੇ, ਉਹਦੇ ਕਰਕੇ ਫਿਰ ਕੰਮਕਾਰ ਕਰਨਾ ਪੈਂਦਾ। ਮਜਬੂਰੀਆਂ ਨੇ, ਹੁਣ ਕੀ ਕਰੀਏ ਸਭ ਦੀਆਂ।